ਪ੍ਰੇਮ ਸੰਬੰਧਾਂ ਦੇ ਚਲਦਿਆਂ ਨੌਜਵਾਨ ਨੇ ਕੀਤਾ ਸੀ ਪਰਿਵਾਰ ਤੇ ਹਮਲਾ।
ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ।
ਸੜਕ ਵਿਚਾਲੇ ਸ਼ਰੇਆਮ ਵੱਢੀ ਸੀ ਔਰਤ।
ਬਾਈ, ਅਸੀਂ ਉੱਥੋਂ ਆਉਂਦੇ ਸੀ ਯਾਰ ਤੋਰੇ ਨਾ, ਉੱਥੋਂ ਟਰੈਕਟਰ ਵਾਲੇ ਬੰਦੇ ਨੇ ਖੜਾ ਕੇ ਸਾਨੂੰ ਦੱਸਿਆ, ਕਹਿੰਦਾ ਯਾਰ ਉੱਥੇ ਬੰਦੇ ਵੱਢੀ ਜਾਂਦੇ ਨੇ। ਅਸੀਂ ਆ ਕੇ ਲਵਿਆ ਕੇ ਚੱਕਿਆ, ਇੱਥੇ ਦੇਖਿਆ ਤਾਂ ਇੱਥੇ ਤਿੰਨ ਜਾਣੇ ਉਹ ਕਰੇ ਪਏ ਸੀ, ਕਿਸੇ ਨੇ ਕੁਹਾੜੀ ਨਾਲ ਕਰਿਆ ਹੋਊ। ਇੱਥੇ ਵੀ ਕੁਹਾੜੀ ਕੁੜੀ ਇੱਥੇ ਸਿੱਟ ਕੇ ਗਿਆ ਕਿਤੇ।
ਪ੍ਰੇਮੀ ਨੇ ਪ੍ਰੇਮਿਕਾ ਦੀ ਭਾਬੀ ਦੀ ਮਾਂ ਦਾ ਕਰਤਾ ਕਤਲ।
ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਹੈ।
ਮਾਨਸਾ ਕਤਲ ਕਾਂਡ 'ਚ ਪੁਲਿਸ ਨੇ ਕੀਤੇ ਵੱਡੇ ਖੁਲਾਸੇ।
ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤੇ ਮੌਕੇ ਤੇ ਮੌਤ ਹੋ ਗਈ, ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ।
ਦਿਨ ਦਿਹਾੜੇ ਸ਼ਰੇਆਮ ਕਤਲ ਕਰਨ ਵਾਲੇ ਪ੍ਰੇਮੀ ਨੂੰ ਪੁਲਿਸ ਨੇ ਕਰ ਲਿਆ ਗ੍ਰਿਫਤਾਰ।
ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਪ੍ਰੇਮਿਕਾ ਦੀ ਭਾਬੀ ਦੀ ਮਾਂ ਨੂੰ ਸ਼ਰੇਆਮ ਸੜਕ ਵਿਚਾਲੇ ਵੱਢਣ ਵਾਲੇ ਨੌਜਵਾਨ ਨੇ ਕੀਤਾ ਕਬੂਲਨਾਮਾ। ਕਹਿੰਦਾ ਉਹ ਆਉਣ ਨਹੀਂ ਸੀ ਦਿੰਦੇ, ਰੋਕਦੇ ਸੀ ਜ਼ਬਰਦਸਤੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਮਾਨਸਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੇ ਵੱਲੋਂ ਸ਼ਰੇਆਮ ਸੜਕ ਦੇ ਵਿਚਕਾਰ ਇੱਕ ਮਹਿਲਾ ਉੱਤੇ ਹਮਲਾ ਕੀਤਾ ਗਿਆ ਸੀ। ਉਸ ਨੂੰ ਸ਼ਰੇਆਮ ਜਿਹੜਾ ਆ ਵੱਢਿਆ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਉਦੋਂ ਹੋਏ ਨੇ ਜਦੋਂ ਕਾਤਲ ਨੂੰ ਗ੍ਰਿਫਤਾਰ ਕਰ ਲਿਆ। ਉਸ ਦੇ ਵੱਲੋਂ ਇਹ ਦੱਸਿਆ ਗਿਆ ਕਿ ਨਾਜਾਇਜ਼ ਸਬੰਧਾਂ ਦੇ ਕਾਰਨ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਪ੍ਰੇਮੀ ਦੇ ਵੱਲੋਂ ਪ੍ਰੇਮਿਕਾ ਦੀ ਭਾਬੀ ਦੀ ਮਾਂ ਦਾ ਸ਼ਰੇਆਮ ਜਿਹੜਾ ਸੜਕ ਵਿਚਕਾਰ ਕਤਲ ਕਰ ਦਿੱਤਾ ਗਿਆ। ਉਸ ਦੇ ਵੱਲੋਂ ਕਿਹਾ ਗਿਆ ਕਿ ਇਹ ਸਾਨੂੰ ਮਿਲਣ ਤੋਂ ਰੋਕਦੀ ਸੀ। ਇਸ ਗੱਲ ਨੂੰ ਲੈ ਕੇ ਇਸ ਦੇ ਵੱਲੋਂ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਇਸ ਸੰਬੰਧੀ ਪੁਲਿਸ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੱਲ੍ਹ ਇੱਕ ਆਪਣਾ ਸਿਟੀ ਟੂ ਦੇ ਏਰੀਏ ਦੇ ਵਿੱਚ ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਹੈ, ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤੈਦੀ ਚ ਆਉਂਦਿਆਂ ਹੋਇਆਂ ਸਾਡੇ ਡੀਐਸਪੀ ਡੀ ਸਾਹਿਬ, D S P sub division and S H O city two, ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ। ਵਿਦਨ ਚੌਵੀ ਆਵਰਸ ਅਸੀਂ ਸਾਰਾ ਇਹ ਜਿਹੜਾ ਕਰੈਕ ਕਰ ਦਿੱਤਾ। ਇਹਦੇ 'ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ, ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਣ ਹੈ, ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ 'ਚ ਰਿਲੇਸ਼ਨ ਸੀਗਾ ਤੇ ਉਹ ਜਿਹਦੇ ਨਾਲ ਰਿਲੇਸ਼ਨ ਸੀਗਾ, ਉਹਦਾ ਦੋਸ਼ੀ ਦਾ ਨਾਂ ਹੈ ਹਰਮੇਲ ਸਿੰਘ। ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ। ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤੇ ਮੌਕੇ ਤੇ ਮੌਤ ਹੋ ਗਈ, ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ। ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਬਾਈ ਅਸੀਂ ਉੱਥੋਂ ਆਉਂਦੇ ਸੀ ਤੁਰੇ ਨਾ, ਉੱਥੋਂ ਟਰੈਕਟਰ ਵਾਲੇ ਬੰਦੇ ਨੇ ਖੜਾ ਕੇ ਸਾਨੂੰ ਦੱਸਿਆ, ਕਹਿੰਦਾ ਉੱਥੇ ਬੰਦੇ ਵੱਢੀ ਜਾਂਦੇ ਨੇ। ਅਸੀਂ ਆ ਕੇ ਲਵਿਆ ਕੇ ਚੱਕਿਆ, ਇੱਥੇ ਦੇਖਿਆ ਤਾਂ ਇੱਥੇ ਤਿੰਨ ਜਾਣੇ ਉਹ ਕਰੇ ਪਏ ਸੀ, ਕਿਸੇ ਨੇ ਕਹਾੜੀ ਨਾਲ ਕਰਿਆ ਹੋਊ। ਇੱਥੇ ਵੀ ਕਹਾੜੀ ਕੁੜੀ ਇੱਥੇ ਸਿੱਟ ਕੇ ਗਿਆ ਕਿਤੇ, ਤੇ ਉਦੋਂ ਬਾਅਦ ਸਿਲਵਰ ਰੰਗਾ ਮੋਟਰਸਾਈਕਲ ਸੀ ਲੈ ਕੇ ਇੱਧਰੋਂ ਟੱਪ ਗਿਆ।
ਹੂੰ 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 ਤੇ ਕਿੰਨੇ ਬੰਦੇ ਸੀ ਬਈ ਇਹ, ਕਿੰਨਿਆਂ ਨੂੰ ਹਸਪਤਾਲ
ਹਾਂ, ਇੰਨੀ ਗੱਲ ਹੋਈ ਸੀ। ਇਹ ਇਹ ਤਿੰਨ ਜਾਣੇ ਸੀਗੇ, ਜਿਹਨਾਂ ਨੂੰ ਦੋ ਨੂੰ ਹਸਪਤਾਲ ਅਸੀਂ ਭੇਜਤਾ ਸੀ, ਇੱਕ ਇੱਥੇ ਆਪਣੀ ਪਈ ਆ ਡੈੱਡ ਬੋਡੀ ਅਜੇ।
ਚ- ਅਹ ਕ- ਜਿਹੜੇ ਹਸਪਤਾਲ ਭੇਜੇ ਨੇ ਉਹ ਕੌਣ ਕੌਣ ਸੀ?
ਹੈਂ,
ਹਸਪਤਾਲ ਭੇਜੇ ਸੀ ਉਹ ਜੈਂਟਸ ਸੀ ਜਾਂ ਦੋਨੋਂ?
ਦੋ, ਇੱਕ ਬੰਦਾ ਸੀ, ਇੱਕ ਬੁੜੀ ਸੀਗੀ, ਕੁੜੀ ਸੀਗੀ, ਇੱਕ ਬੱਚਾ।
ਇੱਕ ਬੱਚਾ ਵੀ ਸੀ ਨਾਲ?
ਉਹ ਮਸਾਂ ਪੰਦਰਾਂ ਵੀਹ, ਮਤਲਬ ਅੱਧਾ ਕੁ ਮਿੰਟ ਰੁਕਿਆ ਹੋਊ, ਅੱਧਾ ਇੱਕ ਮਿੰਟ ਰੁਕਿਆ ਹੋਊ, ਲਾ ਲਓ ਇੰਨਾ ਕੁ ਟਾਈਮ ਰੁਕਿਆ ਹੋਊਗਾ ਜੀ।
ਉਹ ਹਸਪਤਾਲ ਭੇਜਤੇ ਫਿਰ।
ਉਹ ਹਸਪਤਾਲ ਵਾਲੇ ਉਹਨਾਂ ਦੀ ਹਾਲਤ ਮੁੰਡੇ ਦੀ ਤਾਂ ਥੋੜੀ ਗੰਭੀਰ ਹੀ ਆ ਜੀ, ਤੇ ਕੁੜੀ ਦਾ ਹਜੇ ਉਹ ਠੀਕ ਆ ਜੀ, ਉਹਦੇ ਘੱਟ ਨਹੀਂ ਆ ਸੱਟਾਂ।